ਅੱਜ ਅਸੀਂ ਹਲਕਾ ਸੁਲਤਾਨਪੁਰ ਵਿਖੇ ਆਏ, ਜਿੱਥੇ ਕਿ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ, ਵਾਤਾਵਰਨ ਪ੍ਰੇਮੀ ਰਾਜ ਸਭਾ ਮੈਂਬਰ ਜੀ ਨਾਲ ਰੂਬਰੂ ਹੋ ਰਹੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਿਛਲੇ ਦਿਨੀ ਤੁਸੀਂ ਇੱਕ ਨੌਜਵਾਨ ਨੂੰ ਨਵੀਂ ਜ਼ਿੰਦਗੀ ਦਿੱਤੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਦੇ ਹੱਥ ਆ, ਕਿਉਂਕਿ ਉਹ ਬੜਾ ਪੀੜਤ ਪਰਿਵਾਰ ਆ, ਨੇੜੇ ਪਿੰਡ ਤਲਵੰਡੀ ਚੌਧਰੀਆਂ ਤੋਂ ਅਹ ਨੇੜੇ ਪਿੰਡ ਆ ਉਹਨਾਂ ਦਾ।
ਜੀ ਜੀ।
ਬੜਾ ਗਰੀਬ ਪਰਿਵਾਰ ਦਾ ਬੱਚਾ ਸੀ ਤੇ ਜਿਹੜਾ ਸਤਾਈ ਅਠਾਈ ਲੱਖ ਰੁਪਏ ਤਿੰਨ ਕੁ ਖੇਤ ਜ਼ਮੀਨ ਦੇ ਸੀ, ਵੇਚ ਕੇ ਬਾਹਰ ਚਲੇ ਗਿਆ।
ਜੀ।
ਏਜੰਟਾਂ ਨੇ ਖਾ ਲਿਆ ਉਹਨਾਂ ਨੂੰ। ਪੰਜ ਮਹੀਨੇ ਨਾਮਾਂ ਦੇ ਜੰਗਲਾਂ 'ਚ ਰੱਖਿਆ, ਫਿਰ ਉੱਥੇ ਕੈਦ ਰੱਖਿਆ, ਤਸੀਹੇ ਦਿੰਦੇ ਰਹੇ। ਉਹ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਉਹ ਕਿਸੇ ਤਰ੍ਹਾਂ ਭੱਜ ਕੇ ਉੱਥੋਂ ਨਿਕਲਿਆ, ਐਮਬੈਸੀ ਚਲੇ ਗਿਆ ਤੇ ਗੁਰੂ ਨੇ ਕਿਰਪਾ ਕੀਤੀ, ਉਹ ਵਾਪਸ ਆਪਣੇ ਪਰਿਵਾਰ ਚ ਆਇਆ। ਸੋ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਨੌਜਵਾਨਾਂ ਨੂੰ ਵੀ ਇਹ ਰਸਤਾ ਛੱਡੋ, ਜੇ ਬਾਹਰ ਜਾਣਾ ਤੇ ਕੋਈ ਕੰਮ ਸਿੱਖੋ, ਵਰਕ ਪਰਮਿਟ ਤੇ ਜਾਓ, ਵਿਜ਼ਟਰ ਵੀਜ਼ੇ ਤੇ ਤੁਸੀਂ ਜਾ ਸਕਦੇ ਆ, ਕੋਈ ਮੁਲਕ ਨਹੀਂ ਰੋਕਦਾ।
ਜੀ।
ਤੁਸੀਂ ਉਸ ਤਰੀਕੇ ਦੇ ਨਾਲ ਕੋਈ ਪੁਆਇੰਟਾਂ ਦੇ ਆਧਾਰ ਦੇ ਉੱਤੇ ਜਾ ਸਕਦੇ ਆ, ਅਹ ਕੋਈ ਬਿਜ਼ਨਸਮੈਨ ਬਣ ਕੇ ਜਾ ਸਕਦੇ ਆ।
ਜੀ।
ਬਹੁਤ ਇਹੋ ਜਿਹੇ ਰਸਤੇ ਆ ਜਿਹੜੇ ਬੜੇ ਸੇਫ ਵੀ ਆ ਤੇ ਜਿੱਥੇ ਮਰਜ਼ੀ ਤੁਸੀਂ ਪਹੁੰਚ ਸਕਦੇ ਆ। ਇਹੋ ਜਿਹੇ ਰਸਤੇ ਛੱਡੋ ਜਿਹੜੇ ਇੱਕ ਤਾਂ ਪਰਿਵਾਰ ਦਾ ਜਿਹੜਾ ਹੈਗਾ ਉਹਦੀ ਸਾਰਾ ਤੁਸੀਂ ਬ- ਇੱਕ ਪਰਿਵਾਰ ਨੇ ਸਾਰਾ ਕੁਝ ਵੇਚ ਦਿੱਤਾ, ਹੁਣ ਗਾਂਹ ਜ਼ਿੰਦਗੀ ਕਿਵੇਂ ਲੰਘੂਗੀ?
ਦੋ ਨੰਬਰ ਵਾਲੇ। ਹਾਂਜੀ।
ਬੱਚਾ ਤਾਂ ਚਲੋ ਮੁੜਿਆ ਜਿਹੜਾ ਹੈਗਾ, ਉਹ ਵੀ ਅਹ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਬੜੀ ਔਖਾ ਅਹ, ਵਾਪਸ ਆਇਆ। ਤੇ ਇਹੋ ਜਿਹੇ ਹੋਰ ਬੱਚੇ ਕਈ ਹੋਣਗੇ ਜਿਹੜੇ ਘਰਾਂ 'ਚ ਮਾਂ-ਬਾਪ ਬੱਚਿਆਂ ਨੂੰ ਤਿਆਰ ਕਰੀ ਬੈਠੇ ਹੋਣਗੇ। ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਇਹ ਕੰਮ ਜਾਣ ਦਿਓ, ਰੋਟੀ ਇੱਥੇ ਵੀ ਮਿਲ ਸਕਦੀ ਹੈ। ਜਿਹੋ ਜਿਹੇ ਹਾਲਾਤਾਂ ਵਿੱਚ ਦੀ ਬੱਚਿਆਂ ਨੂੰ ਤੁਸੀਂ ਘਰੋਂ ਭੇਜ ਦਿੰਦੇ ਆ, ਘਰ ਲੁਟਾ ਦਿੰਦੇ ਆ, ਤੇ ਬਾਅਦ ਵਿੱਚ ਜੋ ਉਹਨਾਂ ਨਾਲ ਹੁੰਦਾ ਉਹ ਬੜਾ ਹੀ ਜਿਹੜਾ ਹੈ ਤਰਸਯੋਗ ਹਾਲਤ ਦੇ ਵਿੱਚ ਅਹ, ਅਸਹਿ ਜਿਹੜੇ ਹੈਗੇ ਆ ਉਹ ਤਸੀਹੇ ਦਿੰਦੇ ਆ ਤੇ ਬਹੁਤ ਬੱਚੇ ਜਿਹੜੇ ਰਾਹ 'ਚ ਹੀ ਰਹਿ ਜਾਂਦੇ ਆ, ਉੱਥੇ ਮਰ ਮੁਰ ਜਾਂਦੇ ਆ, ਸਿੱਟ ਦਿੰਦੇ ਆ, ਕੋਈ ਪੁੱਛਦਾ ਨਹੀਂ, ਕਿਉਂਕਿ ਸਰਕਾਰਾਂ ਵੀ ਤਾਂ ਹੀ ਕਿਸੇ ਸਰਕਾਰ ਨੂੰ ਪੁੱਛ ਸਕਦੀਆਂ ਜੇ ਲੀਗਲੀ ਕੋਈ ਬੱਚਾ ਜਾਂਦਾ।
ਜੀ। ਹਾਂਜੀ।
ਜਦੋਂ ਗੈਰ ਕਾਨੂੰਨੀ ਜਾਂਦੇ ਸਮਝ ਲਓ ਤੇ ਉਹ ਇੱਕ ਸ਼ਰਮ ਵਾਲੀ ਗੱਲ ਹੋ ਜਾਂਦੀ ਹੈ, ਸਰਕਾਰ ਵੀ ਕਿਸੇ ਦੂਸਰੇ ਤੇ ਦਬਾਅ ਨਹੀਂ ਪਾ ਸਕਦੀ।
ਹਾਂਜੀ।
ਸੋ ਇਸ ਵਾਸਤੇ ਉਹ ਤਰੀਕਾ ਅਪਣਾਓ ਜਿਹਦੇ ਨਾਲ ਆਪ ਵੀ ਤੁਸੀਂ ਮਾਣ ਦੇ ਨਾਲ ਸਿਰ ਉੱਚਾ ਕਰ ਸਕੋ, ਦੇਸ਼ ਦਾ ਨਾਮ ਵੀ ਉੱਚਾ ਹੋਵੇ ਤੇ ਤੁਸੀਂ ਆਪਣੀ ਦਸਾਂ ਦੀ ਕਿਰਤ ਕਰਕੇ ਰੋਟੀ ਤੋਂ ਇੱਥੇ ਕੋਈ ਭੁੱਖਾ ਨਹੀਂ ਮਰਦਾ, ਰੋਟੀ ਸਾਰੇ ਖਾਈ ਜਾਂਦੇ ਆ। ਸੋ ਇਹੋ ਜਿਹੇ ਅਹ, ਅਹ, ਜਿਹੜੇ ਏਜੰਟਾਂ ਦੇ ਹੱਥ ਚੜ੍ਹਨਾ ਇਹ ਬਿਲਕੁਲ ਗਲਤ ਹੈ। ਇਹ ਸਾਡੀ ਬੇਨਤੀ ਹੈ, ਇਹ ਨਾ ਕਰੋ।
ਅੱਜ ਤੱਕ ਤੁਸੀਂ ਕਿੰਨੇ ਕੇਸ ਸਵਾਰ ਚੁੱਕੇ ਹੋ?
ਇੱਕ ਸੌ ਵੀਹ ਲੜਕੀਆਂ, ਅਠੱਤਰ ਲੜਕੇ ਜਿਹੜੇ ਹੈਗੇ ਆ ਵੱਖ-ਵੱਖ ਥਾਵਾਂ ਤੋਂ ਵਾਪਸ ਲਿਆ ਚੁੱਕੇ ਆ।
ਜੀ।
ਤਕਰੀਬਨ ਅਠੱਤੀ ਡੈੱਡ ਬੋਡੀਆਂ ਜਿਹੜੀਆਂ ਬਾਹਰ ਨੌਜਵਾਨ ਕੋਈ ਇਸ ਤਰ੍ਹਾਂ ਕਿਸੇ ਮੁਲਕ 'ਚ ਮੌਤ ਹੋ ਜਾਂਦੀ ਹੈ, ਪਰ ਉਹ ਵਾਪਸ ਲਿਆਉਣਾ ਪਰਿਵਾਰ ਵਾਸਤੇ ਬੜਾ ਔਖਾ ਹੁੰਦਾ, ਉਹ ਵੀ ਵਾਪਸ ਲਿਆਂਦੇ। ਕੁਝ ਪਾਸਪੋਰਟ ਜਿਨ੍ਹਾਂ ਦੇ ਬਾਹਰ ਲੋੜ ਸੀਗੀ ਉਹਨਾਂ ਨੂੰ, ਜਿੱਥੇ ਵੀ ਕੋਈ ਮਦਦ ਵਾਲਾ ਆਉਂਦਾ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹਦੀ ਹੈਲਪ ਕੀਤੀ ਜਾਵੇ।
ਬਾਬਾ ਜੀ, ਸੋਲਾਂ ਤਰੀਕ ਨੂੰ ਸੀਐਮ ਸਾਹਿਬ ਆਏ ਨੇ, ਉਹ ਕੀ ਕੀ ਵਾਅਦੇ ਕਰਕੇ ਗਏ?
ਬਸ ਉਹ ਆਸ਼ੀਰਵਾਦ ਦੇਣ ਵਾਸਤੇ ਆਏ ਸੀ। ਜਿਹੜਾ ਵੱਡਾ ਕਾਰਜ ਹੋਇਆ, ਪੱਚੀ ਵਰ੍ਹੇ ਹੋ ਗਏ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਘਰ ਤੋਂ ਅਰਦਾਸ ਕਰਕੇ ਹਵਾ, ਪਾਣੀ, ਧਰਤੀ ਨੂੰ ਬਚਾਉਣ ਦਾ ਜਿਹੜਾ ਮੁਹਿੰਮ ਸ਼ੁਰੂ ਹੋਈ ਸੀ, ਉਹ ਪੱਚੀ ਸਾਲਾਂ ਦੇ ਵਿੱਚ ਅੱਜ ਅਸੀਂ ਦੇਖਦੇ ਹਾਂ ਪਵਿੱਤਰ ਵੇਈਂ ਸਾਫ਼ ਹੋ ਰਹੀ ਹੈ।
ਜੀ। ਜੀ। ਜੀ।
ਬੁੱਢੇ ਦਰਿਆ ਦੀ ਸੇਵਾ ਦੇ ਕਾਰਜ ਚੱਲ ਰਹੇ ਆ। ਆਉਣ ਵਾਲੇ ਸਮੇਂ 'ਚ ਕਾਲੀ ਵੇਈਂ ਵੀ, ਚਿੱਟੀ ਵੇਈਂ ਵੀ ਸਾਫ਼ ਹੋਵੇ, ਬੁੱਢਾ ਦਰਿਆ ਵੀ ਸਾਫ਼ ਹੋਵੇ ਤੇ ਹੋਰ ਵੀ ਜਿੱਥੇ ਜਿੱਥੇ ਸਾਡਾ ਪੋਲਿਊਸ਼ਨ ਆ, ਅਸੀਂ ਉਹਨਾਂ ਨੂੰ ਬੰਦ ਕਰਾਈਏ ਤਾਂ ਕਿ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਜਿਹੜਾ ਹੈ ਸੁਰੱਖਿਅਤ ਹੋਵੇ।
ਸਰ, ਜਿਹੜੀਆਂ ਸਰਕਾਰਾਂ ਕਈ ਗਈਆਂ ਤੇ ਕਈ ਆਈਆਂ, ਤੇ ਹੁਣ ਵਾਲੀ ਸਰਕਾਰ ਨੁਹਾਰ ਬਦਲ ਰਹੀ ਹੈ, ਧਰਤੀ ਹੇਠਲਾ ਪਾਣੀ ਉੱਪਰ ਨੂੰ ਲਿਆਉਣ ਲਈ ਨਹਿਰਾਂ ਦਾ ਪਾਣੀ ਪ੍ਰਯੋਗ ਕਰਨ ਲਈ ਕਹਿੰਦੀ ਹੈ, ਇਹਦੇ ਬਾਰੇ ਕੀ?
ਇਹ ਬਹੁਤ ਵੱਡੀ ਗੱਲ ਹੋਈ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਪਾਣੀ ਮੁੱਕ ਰਿਹਾ, ਸੁੱਕ ਰਿਹਾ, ਸਾਰਿਆਂ ਨੂੰ ਪਤਾ, ਪਰ ਸਰਕਾਰਾਂ ਨੇ ਯਤਨ ਨਹੀਂ ਕੀਤੇ।
ਜੀ। ਜੀ।
ਹੁਣ ਉੱਨੀ ਵੀਹ ਪਰਸੈਂਟ ਪਾਣੀ ਸਾਡਾ ਖੇਤੀ ਨੂੰ ਲੱਗਦਾ ਸੀ, ਜਿਹੜਾ ਹੁਣ ਸੱਠ ਤੋਂ ਉੱਪਰ ਚਲੇ ਗਿਆ। ਸਮਝ ਲਓ ਤਿੰਨ ਗੁਣਾ ਤਿੰਨਾਂ ਸਾਲਾਂ ਦੇ ਵਿੱਚ ਜਿਹੜਾ ਪਾਣੀ ਖੇਤਾਂ ਵਿੱਚ ਜਾਣਾ ਸ਼ੁਰੂ ਹੋ ਗਿਆ। ਸੋ ਜੇ ਇਸੇ ਤਰ੍ਹਾਂ ਹੀ ਅਸੀਂ ਨੱਬੇ ਪਰਸੈਂਟ ਪਾਣੀ ਤੱਕ ਪਹੁੰਚ ਜਾਵੇ, ਬਹੁਤ ਹਿੱਸਾ ਪਾਣੀ ਦਾ ਜਿਹੜਾ ਧਰਤੀ ਹੇਠਲਾ ਉਹ ਅਸੀਂ ਬਚਾ ਲਵਾਂਗੇ। ਹੁਣ ਸਰਕਾਰ ਨੇ ਵੀ ਕੀ ਕੀਤਾ ਕਿ ਜਿੱਥੇ ਨਹਿਰੀ ਪਾਣੀ ਲੱਗਦਾ, ਉੱਥੇ ਮੋਟਰਾਂ ਦੀਆਂ ਜਿਹੜੀਆਂ ਹੈਗੀਆਂ ਵਾਰੀਆਂ ਰਾਤ ਦੀਆਂ ਕਰ ਦਿੱਤੀਆਂ ਵੀ ਜੇ ਨਹਿਰੀ ਪਾਣੀ ਮਿਲਦਾ ਫਿਰ ਮੋਟਰਾਂ ਘੱਟ ਚਲਾਓ।
ਜੀ ਜੀ। ਜੀ।
ਸੋ ਜ਼ਿਮੀਂਦਾਰ ਵੀ ਹੁਣ ਸਿਆਣੇ ਹੁੰਦੇ ਜਾਂਦੇ ਆ, ਫਸਲਾਂ ਵੀ ਸਾਨੂੰ ਬੀਜਣੀਆਂ ਚਾਹੀਦੀਆਂ ਜਿਹੜੀਆਂ ਘੱਟ ਪਾਣੀ ਲੈਣ, ਪਰ ਹੁਣ ਕਾਫੀ ਪਾਣੀ ਦੀ ਬਚਤ ਜਿਹੜੀ ਹੋਣ ਲੱਗ ਪਈ ਹੈ। ਆਉਣ ਵਾਲੇ ਸਮੇਂ 'ਚ ਜ਼ਰੂਰ ਫਰਕ ਪਊਗਾ ਕਿ ਜਿਸ ਤਰੀਕੇ ਨਾਲ ਪਾਣੀ ਹੇਠਾਂ ਡਿੱਗ ਰਿਹਾ ਸੀ, ਉਹਨੂੰ ਜਿਹੜਾ ਹੈਗਾ ਇੱਕ ਰੁਕਣਾ ਸ਼ੁਰੂ ਹੋਊਗਾ, ਵਧਣਾ ਤੋਂ ਉਦੋਂ ਮਗਰੋਂ ਸ਼ੁਰੂ ਹੋਊਗਾ, ਰੁਕਣਾ ਹੀ ਬਹੁਤ ਵੱਡੀ ਗੱਲ ਆ।
ਜੀ।
ਇਹ ਯਤਨ ਜਿਹੜੇ ਹੈਗੇ ਬਹੁਤ ਸ਼ਲਾਘਾਯੋਗ ਆ।
ਸਰ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸਰਕਾਰ ਨੇ ਛੇੜੀ ਹੈ, ਇਹਦੇ ਬਾਰੇ ਕੋਈ ਚਾਨਣਾ ਪਾਓ ਕਿ ਨਸ਼ੇ ਰੁਕ ਰਹੇ ਕਿ ਅੱਗੇ ਵਧੇ?
ਨਹੀਂ, ਨਸ਼ਿਆਂ ਨੂੰ ਤਾਂ ਜਿਸ ਤਰੀਕੇ ਦੇ ਨਾਲ ਹੁਣ ਸਰਕਾਰ ਰੈਗੂਲਰ ਰੋਜ਼ਾਨਾ ਜਿਹੜੀ ਹੈਗੀ ਆ ਉਹਦੀਆਂ ਰਿਪੋਰਟਾਂ ਵੀ ਤੁਸੀਂ ਦੇਖਦੇ ਆ ਤੇ ਉਹਨਾਂ ਤੇ ਐਕਸ਼ਨ ਹੁੰਦੇ ਵੀ ਦੇਖਦੇ ਆ।
ਜੀ।
ਬਹੁਤ ਵੱਡੀਆਂ ਵੱਡੀਆਂ ਤੋਂ ਵੱਡੀਆਂ ਜਿਹੜੀਆਂ ਹੈਗੇ ਲੋਕ ਜਿਹੜੇ ਹੁਣ ਤੱਕ ਨਹੀਂ ਕਾਬੂ ਆਉਂਦੇ ਸੀ, ਉਹਨਾਂ ਨੂੰ ਵੀ ਜਿਹੜਾ ਹੈਗਾ ਉਹਨਾਂ ਤੇ ਵੀ ਡੰਡਾ ਚੱਲ ਰਿਹਾ। ਤੇ ਲੋਕਾਂ ਦੇ ਵਿੱਚ ਇੱਕ ਚਿਰਾਂ ਤੋਂ ਚਾਹੁੰਦੇ ਸੀਗੇ ਕਿ ਨਸ਼ੇ ਬੰਦ ਹੋਣੇ ਚਾਹੀਦੇ ਆ, ਪਰ ਅਫਸੋਸ ਹੈ ਕਿ ਹੋ ਨਹੀਂ ਸਕਿਆ। ਹੁਣ ਸਰਕਾਰ ਨੇ ਸ਼ੁਰੂ ਕੀਤਾ, ਸਿੱਧੇ ਹੋ ਕੇ ਲੱਗੇ ਹੋਏ ਆ।
ਜੀ ਜੀ।
ਸਾਨੂੰ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਕਿ ਜਿਹੜੇ ਸਮਾਜ ਨੂੰ ਖੋਖਲੇ ਖਾਨੂੰ ਕਰਨ ਵਾਲੇ ਅਨਸਰ ਆ, ਨਸ਼ਾ ਵੇਚਣ ਵਾਲੇ, ਨਸ਼ਾ ਤਸਕਰੀ ਵਾਲੇ, ਇਹਨਾਂ ਨੂੰ ਇਹਨਾਂ ਤੋਂ ਜਿਹੜਾ ਹੈਗਾ ਖਹਿੜਾ ਛਡਾਉਣ ਦੀ ਲੋੜ ਹੈ। ਸਾਡੇ ਬੱਚੇ ਜਿਹੜੇ ਖੇਡਾਂ ਵੱਲ ਜਾਣ, ਹੋਰ ਵਧੀਆ ਕਾਰਜਾਂ ਦੇ ਵਿੱਚ ਲੱਗਣ, ਪਰ ਇਹ ਨਸ਼ੇ ਜਿਹੜੇ ਆ ਜਿਹਨੇ ਪੰਜਾਬ ਨੂੰ ਖੋਖਲਾ ਕਰ ਦਿੱਤਾ, ਇਹਦੇ ਤੇ ਹੋਰ ਵੀ ਸਖਤ ਡੰਡਾ ਚਲਾਉਣ ਦੀ ਲੋੜ ਹੈ।
ਸਰ, ਜਿਹੜੇ ਬੱਚੇ ਨਸ਼ਿਆਂ ਤੇ ਲੱਗ ਜਾਂਦੇ ਆ, ਉਹ ਦਵਾਈਆਂ ਨਾਲ ਠੀਕ ਵੀ ਹੁੰਦੇ ਪਰ ਨਹੀਂ ਵੀ ਠੀਕ ਹੁੰਦੇ, ਪਰ ਕਿੱਦਾਂ ਠੀਕ ਹੋਣਗੇ? ਜਿੱਦਾਂ ਕਿ ਆਪਣਾ ਮਨੋਂ ਛੱਡੇ ਫੇਰ ਹੀ ਠੀਕ ਹੋਣਗੇ।
ਤੇ ਉਹ ਨਾ ਕਿ ਜਿਹੜਾ ਅਹ, ਨਸ਼ਾ ਜਿਹਨੂੰ ਲੱਗ ਜਾਂਦਾ, ਜਿਹੜੇ ਡਾਕਟਰੀ ਇਲਾਜ ਉਹ ਤਾਂ ਹੈ ਕਿ ਹੌਲੀ ਹੌਲੀ ਉਹਦੀ ਡੋਜ਼ ਨੂੰ ਘਟਾਇਆ ਜਾਂਦਾ, ਪਰ ਮਾਨਸਿਕ ਤੌਰ ਤੇ ਤਿਆਰ ਹੋਣਾ ਬਹੁਤ ਜ਼ਰੂਰੀ ਹੈ।
ਜੀ ਜੀ
ਜੇ ਬੰਦਾ ਮਾਨਸਿਕ ਤੌਰ ਤੇ ਤਿਆਰ ਨਹੀਂ, ਉਹ ਛੱਡ।